ਹਾਂਜੀ, ਕਿੱਦਾਂ ਸਾਰੇ? ਆਹ ਦੇਖ ਲਓ ਜੀ, ਮਾਤਾ ਰਾਣੀ ਚੌਂਕ ਖੜ੍ਹੇ ਆਪਾਂ ਲੁਧਿਆਣੇ। ਤੁਸੀਂ ਫੋਨ ਦਾ ਕੋਈ ਵੀ ਪਾਰਟ ਲੈਣਾ, ਚਾਹੇ ਸਕਰੀਨ ਪਵਾਉਣੀ ਆ ਫੋਨ ਦੀ, ਨਵਾਂ ਫੋਨ ਲੈਣਾ, ਹੈੱਡਫੋਨ ਲੈਣੇ ਆ, ਕਵਰ ਲੈਣਾ, ਲੈਪਟਾਪ ਲੈਣਾ, ਜੋ ਵੀ ਪਾਰਟ ਲੈਣਾ ਮੋਬਾਇਲ ਦਾ, ਤੁਹਾਨੂੰ ਸਾਰਾ ਕੁਝ ਇੱਥੋਂ ਮਿਲੂਗਾ ਬਹੁਤ ਸਸਤੇ ਰੇਟ ਦੇ ਵਿੱਚ। ਜਿਹੜੀ ਚੀਜ਼ ਆਪਾਂ ਨੂੰ ਇੱਥੋਂ 50 ਦੀ ਮਿਲੂ, ਉੱਥੋਂ 20 ਰੁਪਈਏ ਦੀ ਮਿਲਦੀ ਹੈ। ਤੁਸੀਂ ਹਿਸਾਬ ਲਾ ਲਓ। ਆਹ ਦੇਖੋ, ਸਾਰੀਆਂ ਸ਼ਾਪਾਂ ਮੋਬਾਈਲਾਂ ਦੀਆਂ ਹੀ ਨੇ। ਸਾਰੇ ਵੱਡੇ ਤੋਂ ਵੱਡੇ ਫੋਨ ਤੋਂ ਲੈ ਕੇ ਬਟਨ ਵਾਲੇ ਫੋਨ ਤੱਕ, ਜਿਹੜਾ ਮਰਜ਼ੀ ਪਾਰਟ ਲੈ ਲਿਓ ਫੋਨ ਦਾ, ਤੁਹਾਨੂੰ ਸਾਰੇ ਫੋਨ ਮਿਲਣਗੇ, ਸਾਰਾ ਪਾਰਟ ਮਿਲੂ। ਇੱਦਾਂ ਦੀ ਚੀਜ਼ ਹੈ ਨਹੀਂ ਜਿਹੜੀ ਇੱਥੋਂ ਨਹੀਂ ਮਿਲੂਗੀ ਫੋਨਾਂ ਦੇ ਪਾਰਟ ਦੇ ਵਿੱਚੋਂ। ਇਹ ਮਾਤਾ ਰਾਣੀ ਚੌਂਕ ਦੇ ਵਿੱਚ ਨੇ ਸਾਰੀਆਂ ਦੁਕਾਨਾਂ। ਕਾਫੀ ਲੋਕਾਂ ਨੂੰ ਤਾਂ ਪਤਾ ਵੀ ਨੇ, ਜਿਨ੍ਹਾਂ ਨੂੰ ਨਹੀਂ ਪਤਾ। ਆਹ ਦੇਖ ਲਓ, ਵੱਡੇ ਵੱਡੇ ਇੱਥੇ ਸ਼ੋਅਰੂਮ ਵੀ ਨੇ ਤੇ ਛੋਟੇ ਛੋਟੇ ਦੁਕਾਨਾਂ ਵੀ ਨੇ। ਆਹ ਦੇਖ ਲਓ, ਕਾਫੀ ਫੇਮਸ ਨੇ। ਤੁਸੀਂ ਮੋਬਾਇਲ ਦਾ ਕੋਈ ਵੀ ਪਾਰਟ ਲੈਣਾ, ਇੱਥੇ ਜਾ ਕੇ ਲਿਆ ਕਰੋ ਵੀਰੇ। ਜੇ ਤਾਂ ਲੈਣੀ ਆ ਮਾੜੀ ਮੋਟੀ ਚੀਜ਼ ਤਾਂ ਨੇੜੇ ਲੈ ਲਿਆ ਕਰੋ। ਜੇ ਆਪਾਂ ਇਕੱਠੀ ਲੈਣੀ ਆ ਜਾਂ ਸਕਰੀਨ ਵਗੈਰਾ ਪਵਾਉਣੀ ਜਿਹੜੀ ਮਹਿੰਗੀ ਆ, ਤਾਂ ਇੱਥੇ ਪਹੁੰਚਿਆ ਕਰੋ। ਤੇ ਬਾਕੀ ਕਵਰ ਕੂਵਰ ਜਿਹੜਾ ਆਪਣਾ 250-300 ਦਾ ਕਵਰ ਆ, ਇੱਥੇ ਮਿਲ ਜਾਂਦਾ 70-80 ਰੁਪਈਏ ਦਾ ਮਿਲ ਜਾਂਦਾ ਵਾ। ਬਾਹਲਾ ਫਰਕ ਆ ਬਈ ਆਪਣੇ ਉਰੇ ਨਾਲੋਂ ਤਾਂ। ਘੰਟਾ ਘਰ ਦੇ ਨਾਲ ਹੀ ਪੈ ਜਾਂਦਾ ਇਹ, ਚੌੜੇ ਬਾਜ਼ਾਰ ਦੇ ਨਾਲ ਤੋਂ ਅੱਗੇ ਵਾਲੀ ਗਲੀ ਆ। ਕੋਈ ਵੀ ਪਾਰਟ ਲੈਣਾ ਫੋਨ ਦਾ, ਇੱਥੇ ਪਹੁੰਚਿਆ ਕਰੋ। ਆਹ ਦੇਖ ਲਓ, ਸ਼ਾਪਾਂ ਹੀ ਸ਼ਾਪਾਂ ਨੇ, ਦੁਕਾਨਾਂ ਹੀ ਦੁਕਾਨਾਂ ਨੇ ਇੱਥੇ ਫੋਨਾਂ ਦੀਆਂ। ਜਿਹੜਾ ਮਰਜ਼ੀ ਪਾਰਟ ਲੈ ਲਿਓ ਫੋਨ ਦਾ, ਤੁਹਾਨੂੰ ਉਹੀ ਪਾਰਟ ਮਿਲ ਜੂਗਾ, ਨਾਲੇ ਘੱਟ ਰੇਟ ਦੇ ਵਿੱਚ। ਚਲੋ ਮੈਂ ਲੰਘਿਆ ਜਾਂਦਾ ਸੀ, ਮੈਂ ਕਿਹਾ ਚਲੋ ਤੁਹਾਨੂੰ ਇੱਕ ਵੀਡੀਓ ਬਣਾ ਕੇ ਛੋਟੀ ਜਿਹੀ ਮੈਂ ਦਿਖਾਉਣਾ ਵਾਂ। ਇੱਥੇ ਜਾਇਆ ਕਰੋ ਬਾਈ, ਤੁਹਾਨੂੰ ਇੱਥੇ ਜਾ ਕੇ ਆਪ ਹੀ ਪਤਾ ਲੱਗ ਜੂ ਵੀ ਕਿੰਨਾ ਕੁ ਫਰਕ ਆ, ਬਹੁਤ ਜ਼ਿਆਦਾ ਫਰਕ ਆ। ਆਹ ਦੇਖ ਲਓ, ਸਾਹਮਣੇ ਤੁਹਾਡੇ ਕਵਰ ਕੁਵਰ ਪਏ ਨੇ। ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀਗਾ, ਜਦੋਂ ਦੀ ਮੈਂ ਇੱਥੋਂ ਗਿਆ ਵਾਂ ਤਾਂ ਮੁੜ ਕੇ ਭਰਾਵਾ ਹੋਰ ਕਿਤੋਂ ਲੈਣ ਨੂੰ ਚੀਜ਼ ਦਿਲ ਨਹੀਂ ਕਰਦਾ, ਕਿਉਂ ਸਮਾਨ ਦਾ ਰੇਟ ਦਾ ਕਾਫੀ ਫਰਕ ਆ। ਇੱਥੇ ਪਹੁੰਚਿਆ ਕਰੋ ਮਾਤਾ ਰਾਣੀ ਚੌਂਕ।